ਹੇ ਸਗਲ ਭਵਨ ਕੇ ਨਾਇਕਾ, ਤੇਰੀ ਪਾਤਿਸਾਹੀ ਰਹੇ ਆਦਿ ਅੰਤ ਦਾਇਮ ੃ ਸਤਿਗੁਰੂ ਮੇਰਾ ਪੂਰਾ, ਰਹੇ ਪਾਤਿਸਾਹੀ ਸਦਾ ਸਦਾ ਕਾਇਮ ੃ ਮਾਇ ਮੇਰੀਏ ਮੇਰਾ ਜੀਵਨ ਸਵਾਰ ਦੇ, ਮੈ ਜਾਣਾ ਓਥੈ ਜਿਥੈ ਵਸਦਾ ਬੈਤੂਲ ਮਾਮੂਰ ੃ ਇਕ ਨਾਮ ਸਤਿ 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 ਪਲੇ ਬੰਨਾ, ਭੇਟਾ ਦੇਣੀ ਜਾ ਹਜੂਰ ੃ ਕਾਬੈ ਜਾਣਾ ਆਪਣੇ, ਭੁਲਿਆ ਆਇਆ ਵਿਚ ਜਹਾਨ ੃ ਇਬਾਦਤ ਨਮਾਜੈ ਅਠੋ ਪਹਿਰ, ਦਾਇਮ ਵਸੈ ਆਬਾਦਾਨ ੃ ਸੁਣ ਸੁਣ ਮਨ ਨਾ ਮੰਨੇ, ਜਾ ਵਸੈ ਓਸ ਸਹਿਰ ਸਰੀਰ ੃ ਜਾਣ ਨਮਾਜਾ ਕਬੂਲੀਆ, ਸਜਦਾ ਕਰਾ ਜਾਇ ਕਰ ਪੀਰ ੃ ਦਿਆਲ ਮਹੇ ਕਬੂਲੇ ਗਏ ਸੋਈ ਜਨ, ਜਿਨਾ ਜਪਿਆ ਇਕ ਪਰਵਰਦੀਗਾਰ ੃ ਅੰਮ੍ਰਿਤ ਵੇਲੇ ਜਾਗਿਆ, ਉਠ ਮਨਾਇ ਆਪਣਾ ਯਾਰ ੃।